ਹੋਰ ਨਹੀਂ ਲੱਭਿਆ?
ਇਹ ਬੰਦਾ ਤਾਂ ਕਹਿੰਦਾ ਮੈਂ ਤਾਂ
ਭਰਾਵਾ, ਮੈਂ ਤਾਂ ਵੀਰੇ, ਮੈਂ ਪੁੱਛਿਆ ਸੀਗਾ, ਮੈਂ ਵੀ ਚੱਕ ਕੇ ਲੈ ਕੇ ਆਉਂ, ਕੀ ਹੋ ਗਿਆ ਗੱਲ?
ਇਹ ਕੌਥੇ ਸੁੱਖਾ ਮਲਦਾ ਤਾਂ ਫੜਿਆ।
ਨਹੀਂ, ਉਹ ਨਹੀਂ ਫੜ ਹੋਇਆ।
ਹੈਂ?
ਉਹ ਉਹਦੀ ਗੋਲੀ ਕਰੀ ਇੱਧਰ ਆ ਗਈ।
ਓਏ, ਇੱਥੇ ਹੀ ਖੜਾ ਉਹ ਵੀ।
ਉਹ ਨਹੀਂ ਤਾਂ ਹੈਗਾ।
ਉਹ ਨਹੀਂ ਤਾਂ ਹੈਗਾ।
ਉਹ ਨਹੀਂ ਹੈਗਾ।
ਪੁੱਛੋ।
ਉਹ ਕਹਿੰਦਾ ਮੇਰੇ ਕੋਲ ਆਏ ਤੇ ਕਹਿੰਦਾ ਕਬਾੜੀਏ ਤੇ, ਉਹਦਾ ਸੁੱਖਾ ਮਲਦਾ ਦਾ ਖੜਾ।
ਨਾਲੇ ਕੰਮ ਨਹੀਂ।
ਉਹ ਪਹਿਲਾਂ ਹੀ ਖੜਾ ਤਾ।
ਸਾਡੇ ਅਸੀਂ ਮੋਟਰਾਂ ਚਲਾ ਕੇ ਘਰ ਨੂੰ ਚਲੇ ਜਾਂਦੇ ਹਾਂ। 15 ਮਿੰਟ ਨਹੀਂ ਲਾਉਂਦੇ, ਜਾ ਕੇਬਲਾਂ ਖੋਲ੍ਹ ਕੇ ਭੱਜ ਜਾਂਦੇ।
ਬਾਈ, ਰੋਜ਼ ਮੋਟਰਾਂ ਖੋਲ੍ਹਦੇ, ਰੋਜ਼ ਬੇਲੇ। ਜ਼ਿਮੀਂਦਾਰ ਖਤਮ ਕਰੇ ਪਏ ਬੇਲੇ ਜਿਨ੍ਹਾਂ ਨੇ।
ਠੀਕ ਆ ਬਾਈ, ਕੋਈ ਨਹੀਂ।
ਚਲੇ ਗਿਆ ਘਰਾਂ, ਕਹਿੰਦੇ ਕੇਬਲ ਵੱਢ।
ਇਹਦਾ ਵਿਚਾਰਾ ਕਹਿੰਦਾ ਮੈਂ ਗਾਹਾਂ ਤੇ ਆਇਆ ਤਾ।
ਉਹ ਰਸਤਾ ਜਾਮ ਕੇ ਲੱਭੇਗਾ ਭੈਣ ਚੋਦ ਨੂੰ ਖਿੱਚ ਕੇ ਚੜਾ ਗੱਡੀ ਇਹਦੇ ਪਰ। ਸਾਰਾ ਦੁਪਹਿਰਾ ਇਹਨਾਂ ਕਰਕੇ ਮੋਟਰ ਪਰ ਕੱਟਿਆ, 1 ਵਜੇ ਦਾ ਆਇਆ ਹੋਇਆ ਮੋਟਰ ਪਰ। ਇੱਥੇ ਮੈਂ ਉਰੀ ਦਾ ਮੋਟਰ ਪਰ
ਝਰਨਾ ਚੱਕ ਲੈ, ਸਾਨੂੰ ਤਾਂ ਪਤਾ ਹੀ ਨਹੀਂ ਲੱਗਿਆ ਝਰਨਾ ਨਹੀਂ ਆਉਂਦੇ।
ਫੇਰ?
ਤੁਸੀਂ ਦੱਸਿਆ ਹੀ ਨਹੀਂ, ਮੈਂ ਮੂਹਰੇ ਦਾ 1 ਵਜੇ ਦਾ ਨਾਕਾ ਲਾਈ ਬੈਠਾ।
ਪਾਰ ਕਰ ਦੇ ਇਹਦਾ।
ਕਰ ਲੈ, ਸਾਈਡ 'ਤੇ ਕਰ ਲੈ, ਸਾਈਡ 'ਤੇ ਕਰ ਲੈ।
ਉਹ ਟ੍ਰੈਫਿਕ ਨਾ ਰੋਕ, ਟ੍ਰੈਫਿਕ ਜਾਣ ਦੇ ਬਾਈ।
Hello, hello, hello.
Scheme ਲਾ ਕੇ ਫੜਿਆ।